ਉਹ ਪਰੇ ਸੁੱਟ ਗਾਜਰਾਂ, ਪਰੇ ਸੁੱਟ ਮੂਲੀ, ਭਿੰਡੀ ਅਰਬੀ ਸਬਜ਼ੀ ਕੂਲੀ। ਪਰੇ ਸੁੱਟ ਗਾਜਰਾਂ, ਪਰੇ ਸੁੱਟ ਮੂਲੀ, ਭਿੰਡੀ ਅਰਬੀ ਸਬਜ਼ੀ ਕੂਲੀ। ਦਹੀਂ ਦੇ ਵਿੱਚ ਪਾ ਦੇ ਬੂੰਦੀ, ਜਾਂ ਧਰ ਦੇ ਮਿਰਚ ਅਚਾਰੀ ਨੀ ਤੂੰ ਧਰੀ, ਨੀ ਤੂੰ ਧਰੀ ਮੂੰਗੀ ਮਸਰੀ, ਲੱਗਦੀ ਦਾਲ ਕਰਾਰੀ ਨੀ ਤੂੰ ਧਰੀ ਮੂੰਗੀ ਮਸਰੀ। ਆਲੂ ਅਤੇ ਪੇਠਾ ਨੀ ਅੜੀਏ, ਸਭ ਮੂੰਗੀ ਮਸਰੀ ਤੋਂ ਹੇਠਾਂ ਨੀ ਅੜੀਏ। ਭੰਨ ਕੇ ਦੋ ਪਾਥੀਆਂ ਲਾ ਦੇ, ਭੰਨ ਕੇ ਦੋ ਪਾਥੀਆਂ ਲਾ ਦੇ, ਆਪੇ ਰਿੱਝ ਜਾਂਦੀ ਵਿੱਚ ਹਾਰੀ ਨੀ ਤੂੰ ਧਰੀ, ਨੀ ਤੂੰ ਧਰੀ ਮੂੰਗੀ ਮਸਰੀ, ਲੱਗਦੀ ਦਾਲ ਕਰਾਰੀ ਨੀ ਤੂੰ ਧਰੀ ਮੂੰਗੀ ਮਸਰੀ। ਉਹ ਲਾਲ ਟਮਾਟਰ ਗੰਢੇ ਖੀਰੇ ਨੀ ਅੜੀਏ, ਸਲਾਦ ਹੋਣ ਠੰਡੇ ਚੀਰੇ ਨੀ ਅੜੀਏ। ਲਾਲ ਟਮਾਟਰ ਗੰਢੇ ਖੀਰੇ ਨੀ ਅੜੀਏ, ਸਲਾਦ ਹੋਣ ਠੰਡੇ ਚੀਰੇ ਨੀ ਅੜੀਏ। ਸ਼ਿਮਲਾ ਮਿਰਚ ਕੀ ਰੀਸ ਕਰੂਗੀ, ਸ਼ਿਮਲਾ ਮਿਰਚ ਕੀ ਰੀਸ ਕਰੂਗੀ, ਕਰੇਲੇ ਤੜਕੇ ਹੋਣ ਪਹਾੜੀ ਨੀ ਤੂੰ ਧਰੀ, ਨੀ ਤੂੰ ਧਰੀ ਮੂੰਗੀ ਮਸਰੀ, ਲੱਗਦੀ ਦਾਲ ਕਰਾਰੀ ਨੀ ਤੂੰ ਧਰੀ ਮੂੰਗੀ ਮਸਰੀ। ਉਹ ਕਾਲੇ ਕਾਬਲੀ ਛੋਲੇ ਨੀ ਅੜੀਏ, ਗੁਆਰ ਦੀਆਂ ਫਲੀਆਂ ਚੌਲੇ ਨੀ ਅੜੀਏ। ਕਾਲੇ ਕਾਬਲੀ ਛੋਲੇ ਨੀ ਅੜੀਏ, ਗੁਆਰ ਦੀਆਂ ਫਲੀਆਂ ਚੌਲੇ ਨੀ ਅੜੀਏ। ਮੂੰਹੋਂ ਨਾ ਲਹਿੰਦੀ ਸਾਬਤ ਮੂੰਗੀ, ਮੂੰਹੋਂ ਨਾ ਲਹਿੰਦੀ ਸਾਬਤ ਮੂੰਗੀ, ਮੰਗਦੇ ਰਹੇ ਜੋ ਚਵਾਰੀ ਨੀ ਤੂੰ ਧਰੀ, ਨੀ ਤੂੰ ਧਰੀ ਮੂੰਗੀ ਮਸਰੀ, ਲੱਗਦੀ ਦਾਲ ਕਰਾਰੀ ਨੀ ਤੂੰ ਧਰੀ ਮੂੰਗੀ ਮਸਰੀ। ਉਹ ਪੱਤ ਗੱਠ ਫੁੱਲ ਗੋਭੀ ਨੀ ਅੜੀਏ, ਲਾਤੀ ਕਾਣੀ ਵੈਂਗਣੀ ਰੋਡੀ ਨੀ ਅੜੀਏ। ਪੱਤ ਗੱਠ ਫੁੱਲ ਗੋਭੀ ਨੀ ਅੜੀਏ, ਲਾਤੀ ਕਾਣੀ ਵੈਂਗਣੀ ਰੋਡੀ ਨੀ ਅੜੀਏ। ਤੇਲਾ ਸੁੰਡੀਆਂ ਨਿਰੀ ਬਿਮਾਰੀ ਨੀ ਤੂੰ ਧਰੀ, ਨੀ ਤੂੰ ਧਰੀ ਮੂੰਗੀ ਮਸਰੀ, ਲੱਗਦੀ ਦਾਲ ਕਰਾਰੀ ਨੀ ਤੂੰ ਧਰੀ ਮੂੰਗੀ ਮਸਰੀ। ਉਹ ਸਾਗ ਸਰੋਂ ਦਾ ਬਣਾ ਦੇ ਨੀ ਅੜੀਏ, ਵਿੱਚ ਮੱਖਣੀ ਦਾ ਭੋਰਾ ਪਾ ਦੇ ਨੀ ਅੜੀਏ। ਸਾਗ ਸਰੋਂ ਦਾ ਬਣਾ ਦੇ ਨੀ ਅੜੀਏ, ਮੱਖਣ ਭੋਰਾ ਪਾ ਦੇ ਨੀ ਅੜੀਏ। ਉਹ ਮੱਖਣੀ ਭੋਰਾ ਪਾ ਦੇ ਨੀ ਅੜੀਏ, ਸਾਗ ਸਰੋਂ ਦਾ ਬਣਾ ਦੇ ਨੀ ਅੜੀਏ। ਸੇਲਪੁਰਾ ਵਾਲਾ ਯੋਰਾ ਕਹਿੰਦਾ, ਇਹ ਰੂਹ ਦੀ ਖੁਰਾਕ ਹਮਾਰੀ ਨੀ ਤੂੰ ਧਰੀ, ਨੀ ਤੂੰ ਧਰੀ ਮੂੰਗੀ ਮਸਰੀ, ਲੱਗਦੀ ਦਾਲ ਕਰਾਰੀ ਨੀ ਤੂੰ ਧਰੀ ਮੂੰਗੀ ਮਸਰੀ।